ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਪੱਟੀ ਤਹਿਸੀਲ ਆ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਆਏ ਆ ਦੋਸਤੋ। ਗੁਰਲਾਲ ਤੋਂ ਆਪਾਂ ਪੂਰੀ ਡਿਟੇਲ ਲਵਾਂਗੇ। ਅੱਜ ਟੋਟਲ ਛੇ ਨਾਗ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਪਿੰਡ ਡੱਲ ਭਿੱਖੀਵਿੰਡ ਤੋਂ ਤਕਰੀਬਨ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਕਲਸੀਆਂ ਵਾਂ ਤਾਰਾ ਸਿੰਘ, ਮਾੜੀ ਮੇਘਾ, ਖਾਲੜਾ ਪਿੰਡ ਵੱਡਾ ਕੋਈ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਸਤਾਰਾਂ ਨਵੰਬਰ, ਕੱਲ ਅਠਾਰਾਂ ਨਵੰਬਰ ਨੂੰ ਵੀਡੀਓ ਆਪਾਂ ਅਪਲੋਡ ਕਰਾਂਗੇ। ਸੋ ਟਾਈਮ ਦੋਸਤੋ ਕੋਈ ਸ਼ਾਮ ਦੇ ਚਾਰ ਕੁ ਵਜੇ ਦਾ। ਪਸ਼ੂ ਅੱਜ ਤਿੰਨ ਹੀ ਸੂਏ ਸਵਾਏ ਆ ਤੇ ਤਿੰਨ ਹੀ ਗੱਭਣ, ਮਤਲਬ ਦੋ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਇਧਰ ਮੋਟੇ ਤੌਰ ਤੇ ਕੈਮਰਾ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ ਜੀ। ਚਾਰ ਮੱਝਾਂ ਦੇ ਨਾਲ ਨਾਲ ਦੋ ਵਹਿੜਾਂ ਨੇ, ਇੱਕ ਵਹਿੜ ਬਿਲਕੁਲ ਸੂਈ ਸਵਾਈ ਆ, ਇੱਕ ਇਧਰ ਗਿਰ ਦਾ ਕ੍ਰੋਸ ਅੰਗ ਜਿਹੜਾ ਤੁਹਾਨੂੰ ਵਹਿੜ ਆਪਾਂ ਦਿਖਾ ਦਾਂਗੇ ਲਾਲ ਰੰਗ ਦੇ ਵਿੱਚ ਆ। ਮੱਝਾਂ ਦੀ ਗੱਲ ਕਰੀਏ ਦੋਸਤੋ, ਬੂਰੀ ਦੇ ਵਿੱਚ ਵੀ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ, niliravi ਮੋਹਰਾ ਬਰੀਡ ਦੇ ਵਿੱਚ ਕ੍ਰੋਸ ਬਰੀਡ। ਇਹ ਚਾਰ ਮੱਝਾਂ ਹੋਣਗੀਆਂ, ਠੀਕ ਆ ਜੀ। ਤੇ ਪਿੰਡ ਡੱਲ ਤੁਸੀਂ ਵਿਜ਼ਿਟ ਕਰ ਲੈਣੀ ਹੈ। ਬਾਕੀ ਮੇਰੇ ਭਰਾ ਸਾਰਿਆਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਹਾਂ, ਸੋਇਆ ਸਵਾਇਆ ਮਾਲ ਆ, ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰਕੇ ਵਰਾ ਕੇ ਲੈ ਕੇ ਜਾਓ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਹੋਰ ਗੁਰਲਾਲ ਕੀ ਹਾਲ ਨੇ?
ਚੜ੍ਹਦੀ ਕਲਾ ਸੰਧੂ ਸਾਹਿਬ, ਕਿਰਪਾ ਮਾਲਕ ਦੀ।
ਠੀਕ ਠਾਕ ਹੈ? ਲੈ ਵੀ ਗੁਰਲਾਲ, ਚਲੋ ਰੂਟੀਨ ਦਾ ਹੀ ਕੰਮ ਆ, ਮਾਲ ਮਾਲਕ ਦੀ ਕਿਰਪਾ, ਰੋਜ਼ ਇੱਕ ਦੋ ਚਾਰ ਨਾਗ ਆ ਗਏ ਚਲੇ ਗਏ।
ਸੰਧੂ ਸਾਹਿਬ ਹਾਂ, ਇਸ ਤਰ੍ਹਾਂ ਤੁਰੀਆਂ ਆਉਂਦੀਆਂ, ਇਹ ਤੁਰੀਆਂ ਜਾਂਦੀਆਂ। ਇਹ ਕੱਲ ਦੋ ਤੋਕੜਾਂ ਗੱਭਣਾਂ ਲਈਆਂ ਸੀ ਤੇ ਉਹ ਕੱਲ ਸ਼ਾਮੀ ਸੇਲ ਹੋ ਗਈਆਂ, ਨਹੀਂ ਤਾਂ ਤਰ੍ਹਾਂ ਭਾਵੇਂ ਅੱਠ ਹੋ ਜਾਂਦੀਆਂ।
ਹਾਂ ਹੂੰ ਹੂੰ ਆਹ
ਕੱਲ ਤੁਹਾਨੂੰ ਮੈਂ ਦੱਸਿਆ ਵੀ ਆਪਾਂ ਮਾਲ ਗੱਭਣ ਦੀ ਵੀਡੀਓ ਪਾਉਣੀ ਆ।
ਹਾਂ ਹਾਂ
ਆਹ ਕਰਮਾਂ ਵਾਲੀ ਕੱਲ ਮੱਝ ਲਈ ਗੱਭਣ ਤੇ ਸਵੇਰੇ ਸੂਪੀ ਇਹ ਵੀ, ਇਹਨੂੰ ਅਜੇ ਪੰਦਰਾਂ ਵੀਹ ਮਿੰਟ ਹੋ ਗਏ ਆ।
ਹਾਂ ਹਾਂ ਆਹ ਹਾਂ
ਇੱਕ ਵਹਿੜ ਤਾਜੀ ਸੂਈ ਸਵਾਈ ਆ। ਅੱਜ ਸਾਰੇ ਭਰਾਵਾਂ ਦੀਆਂ ਡਿਮਾਂਡਾਂ ਪੂਰੀਆਂ ਹੋਣਗੀਆਂ।
ਹਾਂ
ਗੇਰ ਵਾਲੇ ਲਈ ਗੇਰ ਹੈਗੀ, ਸ਼ਾਹੀ ਵਾਲ ਵੀ, ਜਰਸੀ ਵੀ ਹੈਗੀ ਆ, ਬੂਰੀ, ਨੀਲੀ, ਮੋਹਰਾ, ਮਿਕਸ ਬਰੀਡ ਸਾਰੀਆਂ ਹੈਗੀਆਂ ਜੀ ਅੱਜ, ਸਾਰੀਆਂ ਵੈਰਾਈਟੀਆਂ ਅੱਜ ਗਿਰ ਤੋਂ ਕਰਦੇ ਸਟਾਰਟ ਆਪਾਂ।
ਬਿਲਕੁਲ, ਹਾਂ ਸਾਰੀਆਂ ਵੈਰਾਈਟੀਆਂ ਆ ਗਈਆਂ। ਲੈ ਵੀ ਛੇ ਨਾਗ ਆ ਤੇ ਛੇ ਨਾਗ ਵੱਖੋ ਵੱਖਰੀਆਂ ਨਸਲਾਂ ਬਰੀਡਾਂ 'ਚ।
ਵੱਖੋ ਵੱਖਰੀਆਂ ਨਸਲਾਂ, ਇੱਕੋ ਜਿਹਾ ਮੇਲਾ ਇਕੱਠਾ ਕਰਕੇ ਕੀ ਕਰਨਾ।
ਬਿਲਕੁਲ ਬਿਲਕੁਲ। ਸ਼ੁਰੂਆਤਾਂ ਕਰਾਂਗੇ, ਸ਼ੁਰੂਆਤ ਦੇ ਵਿੱਚ ਪਹਿਲਾਂ ਦੋ ਵਹਿੜਾਂ ਦਿਖਾ ਦਿਆਂਗੇ, ਉਸ ਤੋਂ ਬਾਅਦ ਚਾਰ ਮੱਝਾਂ ਵਿਖਾਉਣੀਆਂ ਭਰਾਵਾਂ ਨੂੰ।
ਹਾਂ, ਇੱਥੋਂ ਸ਼ੁਰੂ ਕਰਾਂਗੇ
ਸ਼ੁਰੂਆਤ ਇਸੋਂ ਤੋਂ ਕਰ ਲਾ, ਠੀਕ ਆ ਜੀ।
ਸ਼ੁਰੂਆਤ ਸੰਧੂ ਸਾਹਿਬ।
ਹਾਂ
ਇਹਦੇ ਵੈੜ ਦੇ ਰਹਿੰਦੇ ਜੇ ਪੰਜ ਤੋਂ ਛੇ ਦਿਨ।
ਠੀਕ ਆ ਜੀ।
ਦੂਜੇ ਸੂਏ ਨੇ ਸੂਣਾ ਜੇ, ਪਹਿਲੇ ਸੂਏ ਨੇ ਤੇਰਾਂ ਚੌਦਾਂ ਕਿਲੋ ਦੁੱਧ ਕਰਮਾਂ ਵਾਲੀ ਨੇ ਭਰਾਇਆ ਜੀ।
ਹਾਂ ਠੀਕ ਆ ਜੀ। ਲਓ ਵੀ ਦੂਜਾ ਸੂਆ, ਠੀਕ ਆ ਜੀ।
ਤੇ ਠੰਡੀ ਐਡੀ ਜੇ, ਇਧਰ ਵੇਖੋ,
ਬਾਕੀ ਕੋਈ ਗਿਰਦਾ ਲਾ ਲੇ ਸਾਹੀਵਾਲ ਦੇ ਵਿੱਚ, ਕੋਈ ਗਿਰਦਾ ਕ੍ਰਾਸ ਲਾ ਲੇ, ਠੀਕ ਆ।
ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਜਿੱਥੇ ਮਰਜ਼ੀ ਬਹਿ ਕੇ ਤਸੱਲੀ ਕਰੋ, ਇਸ ਤਰ੍ਹਾਂ ਤਿੱਪ ਕੇ ਭਰਾ ਕੇ ਆਪਾਂ ਲਿਆਂਦੀ ਜੇ।
ਹਾਂ ਹਾਂ ਵੀ ਠੰਡੀ ਮਿੱਠੀ ਆ ਉਸ ਤਰ੍ਹਾਂ, ਹਨਾ।
ਠੰਡੀ ਧੀਰੀ ਬਹੁਤ ਜ਼ਿਆਦੀ ਕਰਮ ਵਾਲੀ ਦੇਖੋ, ਇਧਰ ਦੇਖੋ,
ਲੈ ਵੀ ਹੱਥ ਉੱਤ ਫੇਰ ਕੇ ਵਿਖਾ ਦੇ ਗੁਰਲਾਲ ਚੰਗੀ ਤਸੱਲੀ ਨਾਲ।
ਹੱਥ ਫੇਰ ਕੇ ਸੰਧੂ ਸਾਹਿਬ ਜਿਸ ਤਰ੍ਹਾਂ ਮਰਜ਼ੀ ਬਹਿ ਕੇ ਤਸੱਲੀ ਕਰੇ ਕੋਈ ਤੇ।
ਆਹ ਦੇਖੋ ਜੀ, ਮੁੱਠੀ ਮੁੱਠੀ ਵਾਲਾ ਥਣ ਲੱਗਾ, ਠੀਕ ਆ।
ਹਾਂ,
ਬਾਕੀ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਲੈ ਜੂ ਪੰਜ ਸੱਤ ਦਿਨ ਅਜੇ ਆ ਮਖਿਆਲ ਹੈ।
ਅਜੇ ਸੰਧੂ ਸਾਹਿਬ ਸ਼ਾਇਦ ਆਉਣ ਡਿਆ, ਇਧਰ ਦੇਖੋ, ਜਦੋਂ ਆਪਾਂ ਕੱਲ ਤਿੱਪੀ ਉੱਤੇ ਲਾਇਆ। ਹਾਂ, ਨਵਾਈ ਆ ਤਾਂ ਵੀ ਨਹੀਂ ਲੱਥਾ ਉਹ ਐਡਾ ਸੰਘਣਾ ਕਰਮ ਵਾਲੀ ਦਾ।
ਲਓ ਜੀ, ਸ਼ਹਿਦ ਆਉਂਦਾ ਤਿੱਪਣ। ਹਾਂ ਹਾਂ ਬਿਲਕੁਲ ਜੀ ਬਿਲਕੁਲ। ਸੋ ਠੰਡੀ ਧੀਰੀ ਆ ਦੋਸਤੋ, ਦੂਜਾ ਸੂਆ, ਪਹਿਲਾ ਸੂਆ ਦੁੱਧ ਚਵਾ ਕਿੰਨਾ? ਤੇਰਾਂ, ਲਓ ਜੀ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ ਸੰਧੂ ਸਾਹਿਬ ਨੇ। ਹਾਂ, ਵੱਡੀ ਵੈੜ ਆ ਵੇਖੋ ਤੁਸੀਂ।
ਹਾਂ ਸੋ ਬੰਨ ਵਾਲੀ ਵੱਛੀ ਆ, ਬੰਨ ਵਾਲੀ ਵੈੜ ਆ, ਠੀਕ ਆ ਜੀ। ਬਾਕੀ ਜੋ ਕਰੈਕਟਰ ਪ੍ਰੋਪਰ ਤੁਸੀਂ ਵੇਖ ਲਓ ਵੀਡੀਓ ਦੇ ਵਿੱਚ।
ਸੰਧੂ ਸਾਹਿਬ ਅੱਗੇ ਵੀ ਆਪਾਂ ਸਾਲ ਕੁ ਪਹਿਲਾਂ ਇੱਕ ਗਿਰ ਪਾਈ ਤੇ ਬੜੀ ਡਿਮਾਂਡ ਕੀਤੀ ਭਰਾਵਾਂ ਨੇ, ਤੇ ਗਿਰ ਕਈ ਤੁਹਾਨੂੰ ਪਤਾ ਠੰਡੀਆਂ ਨਿਕਲਦੀਆਂ ਇਸ ਤਰ੍ਹਾਂ ਦੀਆਂ ਕਰਮਾਂ ਵਾਲੀਆਂ, ਤੇ ਆਪਾਂ ਫੇਰ ਉਹਦੇ ਨਾਲ ਦੀ ਲੱਭ ਕੇ ਲਿਆਂਦੀ ਵੈਰਾਈਟੀ ਵੀ ਫੇਰ ਉਹ ਚੀਜ਼ ਹੀ ਦਈਏ।
ਹਾਂ, ਸਹੀ ਆ, ਸਹੀ ਆ। ਇਹ ਕੋਈ ਸ਼ੂਕਰ ਜੀ ਨਹੀਂ ਗੀ ਹਨਾ।
ਇੱਧਰ ਦੇਖੋ, ਸ਼ੋਕਰ ਛੱਡ ਕੇ ਸੰਧੂ ਸਾਹਿਬ ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ, ਪੈਸੇ ਦੇਣੇ ਭਰਾਵਾਂ ਦੇ।
ਆਹ ਦੇਖੋ, ਹਾਂ
ਗਾਂ ਲੱਤ ਲੈ ਜੇ ਫ੍ਰੀ ਦੇ ਦਾਂਗੇ, ਕਈ ਆਖਦੇ ਨੇ ਛੋਟ ਕਰ ਦਾਂਗੇ, ਆਪਾਂ ਫ੍ਰੀ ਦੇ ਦਾਂਗੇ ਗਾਂ ਲੱਤ ਲੈ ਜੇ।
ਹਾਂ, ਚੱਕੋ ਜੀ।
ਹਾਂ
ਲਓ ਜੀ, ਪੂਰੀ ਤਸੱਲੀ ਬਖਸ਼ ਜਿਹੜੀ ਤੁਹਾਨੂੰ ਇਹ ਵੈੜ ਆਪਾਂ ਦਿਖਾ ਰਹੇ ਹਾਂ, ਠੀਕ ਆ। ਬਾਕੀ ਬਹੁਤ ਵੀਰ ਪਸੰਦ ਕਰਦੇ ਆ ਕ੍ਰੋਸ ਅੰਗ ਦੇ ਵਿੱਚ, ਕੋਈ ਸਾਹੀਵਾਲ ਦਾ, ਕੋਈ ਗਿਰ ਦਾ ਕ੍ਰੋਸ ਲਾਵੇ, ਠੀਕ ਆ ਜੀ।
ਇਹ ਸੰਧੂ ਸਾਹਿਬ ਹੋਣੀ ਦੰਦਾਂ ਜੀ ਵੈੜਾ ਹੋਇਆ, ਆਪਾਂ ਚੈੱਕ ਨਹੀਂ ਕੀਤੀ, ਛੇ ਦੰਦ ਜਮੂ।
ਹਾਂ ਆ ਕੰਨੀਆਂ ਖੜੀਆਂ ਫਿਰ ਹੈ, ਵਿਖਾ ਦੇ, ਵਿਖਾ ਦੇ ਤੁਹਾਨੂੰ।
ਹਾਂਜੀ ਆਹ ਵੇਖੋ, ਆ ਜਾਓ ਆ ਜਾਓ।
ਲੈ ਜੀ,
ਅਜੇ ਕੰਨੀਆਂ ਦੇ ਵਾਲੇ ਦੰਦ ਨਹੀਂ ਜੇ ਸੁੱਟੇ ਨੇ।
ਅੱਛਾ ਲੈ ਵੀ, ਐ ਠੰਡੀ ਧੀਰੀ ਆ, ਪੂਰੀ ਸੀਲ ਸਲੱਗ, ਠੀਕ ਆ। ਤੇ ਗੁਰਲਾਲ ਕੀ ਮੁੱਲ ਇਹਦਾ ਕਰਦਾ
ਪਝੱਤਰ ਹਜ਼ਾਰ ਦੀ ਦੇ ਦਈਏ, ਪਝੱਤਰ ਹਜ਼ਾਰ ਦੀ।
ਹੈ? ਨਹੀਂ, ਪਝੱਤਰ ਹਜ਼ਾਰ ਦੀ ਕੋਈ ਜਾਇਜ਼ ਜੀ ਗੱਲ ਕਰਕੇ ਤੇ ਪਝੱਤਰ ਹਜ਼ਾਰ ਦੀ ਯਾਰ ਹੈ ਮੰਗੀ ਜਾਣ, ਮੰਗਦੇ ਤਾਂ ਕਿਹੜਾ ਵੇਚ ਕੇ ਬੈਠੇ ਆ।
ਹਾਂ ਮੰਗਦੇ ਇਹਦੇ ਨਾਲ ਦੀਆਂ ਦਾ ਲੋਕ। ਸੱਠ ਹਜ਼ਾਰ ਦੀ ਦੇ ਦਈਏ, ਪਚਵੰਜਾ ਹਜ਼ਾਰ ਦੀ ਦੇ ਦਈਏ।
ਜਾਇਜ਼ ਜਾਇਜ਼ ਪਚਵੰਜਾ ਦੀ ਦੇ ਦੇ, ਕੋਈ ਮਾਨਤਾਨ ਕਰਨਾ ਖੁੱਲਾ ਕਰ ਦਈਏ।
ਹੁਣ ਦੱਸ ਪੂਰੇ ਪੰਜਾਹ ਹਜ਼ਾਰ ਦੀ ਹਾਂ ਨਾ ਦੇਣੀ ਆ, ਮੰਗਣ ਨੂੰ ਪਝੱਤਰ ਅੱਸੀ ਮੰਗ ਲਈਏ, ਜੋ ਮਰਜ਼ੀ ਮੰਗ ਲਈਏ, ਜਿਹੜੀ ਦੇਣੀ ਪੰਜਾਹ ਹਜ਼ਾਰ ਦੀ।
ਲਓ ਜੀ, ਪੰਜਾਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਬਿਲਕੁਲ ਬਰਫ ਵਰਗੀ ਕਰਮ ਵਾਲੀ, ਠੀਕ ਆ ਜੀ।
ਹਾਂ
ਸੋ ਠੰਡੀ ਧੀਰੀ ਆ, ਬਾਕੀ ਹੱਥ ਹੁੱਥ ਫੇਰ ਕੇ ਤਸੱਲੀ ਨਾਲ ਤੁਹਾਨੂੰ ਦਿਖਾਈ ਦਿੱਤੀ ਆ। ਥਣ ਬਹੁਤ ਵਧੀਆ।
ਤਿਆਰ ਹੋਈ ਵਿਕੂਗੀ ਸੱਠ ਹਜ਼ਾਰ ਦੀ, ਅੱਜ ਦੇ ਦਾਂਗੇ ਪੰਜਾਹ ਹਜ਼ਾਰ ਦੀ।
ਹਾਂ ਠੀਕ ਆ ਜੀ। ਲਓ ਜੀ, ਕਸਰਾਂ ਕੁਸਰਾਂ ਕੱਢ ਕੇ ਮਾਲ ਦਿੱਤਾ ਜਾਊਗਾ ਸਿਰਫ ਪੰਜਾਹ ਹਜ਼ਾਰ ਦੀ।
ਇੱਧਰ ਦੇਖੋ, ਇੱਕੋ ਜਿਹੇ ਸਾਂਝੀ। ਇੱਧਰ ਦੇਖੋ, ਇੱਧਰ ਦੇਖੋ ਢਿੱਲ ਬੈਠ ਦੇ।
ਆਹ ਵਿਖਾ ਦਿਓ ਮਗਰੋਂ ਇੱਕ ਵਾਰੀ ਤਸੱਲੀ ਨਾਲ, ਆਹ ਵੇਖੋ।
ਹਾਂ ਇੱਧਰ ਦੇਖੋ, ਕੋਈ ਪਰਵਾਹ ਹੀ ਨਹੀਂ ਤੇ ਪੰਜਾਹ ਹਜ਼ਾਰ ਦਾ ਤੋਹਫਾ ਹਾਂ ਨਾ ਦੇ ਦਾਂਗੇ।
ਹਾਂ, ਤੋਹਫਾ। ਇੱਧਰ ਇੱਕ ਕ੍ਰੋਸ ਵਿਖਾ ਦਿੰਨੇ ਆ, ਸੂਈ ਸਵਾਈ ਆ, ਮਗਰ ਬੱਚੀ ਆ।
ਮਗਰ ਸੰਧੂ ਸਾਹਿਬ ਅੱਛੀ ਕੱਲ ਤੜਕੇ ਹੀ ਸੂਈ ਜੇ।
ਲਓ ਜੀ, ਦੂਜਾ ਦਿਨ ਅੱਜ, ਨਾੜੂ ਨਾਲ ਆ ਬੱਚੇ ਦੇ, ਬੱਚੀ ਮਗਰ ਆ ਗਈ ਆ।
ਹਾਂਜੀ
ਤੇ ਬਾਕੀ ਹਾਈਟ ਮੀਡੀਅਮ ਦੇ ਵਿੱਚ ਕੋਈ ਇੱਕ ਦੋ ਕੁ ਚਵਾਈਆਂ ਹੋ ਗਈਆਂ ਗਰਲਾ ਲੈਂਦੀਆਂ।
ਸੰਧੂ ਸਾਹਿਬ ਤਿੰਨ ਚਵਾਈਆਂ ਹੋਈਆਂ ਸਵੇਰੇ ਪਾ ਕੇ
ਥਾਣ ਵਿਖਾ ਦਿਓ, ਠੀਕ ਆ ਜੀ। ਥਾਣ ਬਹੁਤ ਵਧੀਆ, ਮੁੱਠੀ ਮੁੱਠੀ, ਆਹ ਦੇਖੋ।
ਆ ਤੋਰ ਕੇ ਆਪਾਂ ਕਰਾਉਂਦੇ ਚੈੱਕ ਭੈਣ ਭਰਾਵਾਂ ਨੂੰ।
ਹਾਂ, ਚਵਾਈ ਚਬੂਈ ਚੰਗੀ ਨਿਕਲੀ ਫਿਰ।
ਚਵਾਈ ਸੰਧੂ ਸਾਹਿਬ ਰੂੰ ਵਰਗੀ ਪੋਲੀ।
ਚਲੋ ਜੀ, ਸੋ ਬੱਚੀ ਮਗਰ ਆ ਗਈ ਆ, ਠੀਕ ਆ ਜੀ। ਇੱਕ ਨਹੀਂ ਦੋ ਲੈ ਕੇ ਜਾਓਗੇ, ਕ੍ਰੋਸ ਬਰੀਡ ਦੇ ਵਿੱਚ ਆ, ਨਾੜੂਆ ਨਾਲ ਆ, ਕੱਲ ਦੀ ਸੂਈ ਆ, ਠੀਕ ਆ ਜੀ। ਜੇਰ ਪ੍ਰੋਪਰ ਪਾਏਗੀ ਹਨਾ।
ਜੇਰ ਜੂਰ ਸੰਧੂ ਸਾਹਿਬ ਇਹਨੇ ਆਪਣੇ ਘਰੇ ਪਾਈ, ਆਪਣੇ ਘਰ ਸੂਈ ਏ।
ਹਾਂ ਠੀਕ ਆ ਬਈ।
ਹਾਂ ਕਈ ਵਾਰ ਅਗਲਾ ਆਖਦੇ ਦਾ ਬਗਾਨੇ ਘਰ ਦੀ ਜ਼ੋਰ ਦੀ ਗਰੰਟੀ, ਉਹ ਆਪਣੇ ਘਰ ਸੁੱਟੀ ਏ।
ਹਾਂ ਇੱਥੇ ਆ ਲੈ, ਠੀਕ ਆ।
ਹਾਂਜੀ ਪਹਿਲਾ ਸੂਆ ਬੈਠ ਜੇ,
ਹੂੰ ਹਾਂ, ਘੁਮਾ ਦੇ ਇੱਕ ਵਾਰੀ ਹੋਰ ਘੁਮਾ ਲਾ ਲੈ।
ਠੰਡੀ ਧੀਰੀ ਇਹ ਵੀ ਸੰਧੂ ਸਾਹਿਬ ਬਹੁਤ ਜੇ। ਇਹ ਦੇਖੋ
ਲੈ ਵੀ ਇਹਨੇ ਕਰਮ ਵਾਲੀ ਨੇ ਕੀ ਆਖਣਾ ਹਨਾ।
ਹਾਂ ਪਹਿਲਾਂ ਨੇ ਸੰਧੂ ਸਾਹਿਬ ਜੇ।
ਲਓ ਜੀ, ਹੈ ਪਹਿਲਾ ਸੂਆ ਨਾ। ਲਓ ਜੀ, ਪਹਿਲਣ ਵੈੜ ਆ, ਠੀਕ ਆ ਜੀ।
ਹੂੰ
ਸੋ ਪਹਿਲਣ ਵੈੜ ਆ, ਮਗਰ ਵੀ ਵੱਛੀ ਆ, ਆਪ ਵੀ ਵੈੜ।
ਪੋਲੀ ਰੂ ਵਰਗੀ ਇਹ ਵੀ ਕਰਮਾਂ ਵਾਲੀ।
ਹਾਂ, ਤੋਰਦੇ ਇਹਨੂੰ ਲੰਮਾ ਤੋਰਦੇ ਹੈ। ਤੇ ਬਿਲਕੁਲ ਕਰਮ ਵਾਲੀ, ਠੀਕ ਆ ਜੀ। ਦੁੱਧ ਵੀ ਕ੍ਰੋਸ ਬਰੀਡ ਸਾਰੇ ਭਰਾ ਨੂੰ ਪਤਾ, ਦੁੱਧ ਵੀ ਫੈਟ ਫੂਡ ਵਾਲਾ ਹੁੰਦਾ ਚੰਗਾ। ਤੇ
ਸੰਧੂ ਸਾਹਿਬ ਕੋਈ ਸੇਵਾ ਵਾਲਾ ਲੈ ਜੇ ਤੇਰਾਂ ਚੌਦਾਂ ਨਹੀਂ ਤੇ ਬਾਰਾਂ ਤੇਰਾਂ ਦੇ ਆਮ ਹੀ ਇਹਨੇ ਕੱਢੀ ਜਾਣਾ ਹੈ।
ਠੀਕ ਆ ਬਈ।
ਦਸ ਕਿਲੋ ਹੁਣ ਬੋਲਾ ਸਟਾਰਟਿੰਗ, ਜੇ ਕੋਈ ਭਰਾ ਆਣ ਕੇ ਚਾਹੁੰਦਾ ਫਿਰ ਦਸ, ਜੇ ਆਨਲਾਈਨ ਮੰਗਾਉਂਦਾ ਫਿਰ ਨੌ।
ਹੂੰ ਠੀਕ ਆ ਜੀ।
ਹਾਂਜੀ ਦੋ ਦੋ ਦੱਸਣਾ ਜਿਹੜਾ ਚਵਾ ਦੇਣਾ ਹੈ।
ਲਓ ਜੀ, ਬਸ ਬਸ। ਲਓ ਵੀ ਸੋਇਆ ਸਵਾਇਆ ਪਸ਼ੂ ਆ, ਠੀਕ ਆ ਜੀ। ਤੇ ਕੋਈ ਇਹਦੇ ਵਿੱਚ ਦੋ ਰਾਇਆਂ ਰਹਿ ਨਹੀਂ ਜਾਂਦੀਆਂ ਵੀ ਕਿਹੜਾ ਕੋਈ ਮਾੜਾ ਮੋਟਾ ਟਿੱਪ ਕੇ ਜਾਣੀ ਭਰਾ ਕੋਈ ਕਿਲੋ ਦੋ ਚਾਰ ਕਿਲੋ ਖੰਡ ਭਰਾ ਕੇ ਲੈ ਕੇ ਜਾਵੇ। ਚਾਰੇ ਥਾਣਾ, ਕੋਈ ਬੱਚੀ ਕੋਈ ਫੋੜ ਛਾਂਗ ਨਹੀਂ ਮਿਲੂਗੀ ਤੁਹਾਨੂੰ ਨਾਲ। ਆਹ ਲੇਵੇ ਦੀ ਬਣਤਰ ਆ।
ਆ ਵੇਖੋ।
ਸੋ ਸੂਸ ਵਾ ਕੇ ਕਰਮਾਂ ਵਾਲੀ ਇੱਕ ਵਾਰੀ ਜੇਰ ਚੁਰ ਪਾ ਕੇ ਹੋ ਗਈ ਆ ਫਰੀ, ਤੇ ਮਾਰ ਲਿਓ ਮੇਰਾ ਭਰਾ ਚਾਰਾ, ਠੀਕ ਆ ਜੀ।
ਹਾਂ,
ਤੇ ਨੋਕ ਵਾਲਾ ਥਣ ਲੱਗਾ ਇਹਨੂੰ ਵੇਖੋ, ਸੁੱਬਾ ਥਣ ਕਹਿ ਲਓ, ਨੋਕ ਵਾਲਾ ਕਹਿ ਲਓ। ਬਾਕੀ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ। ਚਲੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਫਿਰ ਦਿਖਾ ਦਿੰਨੇ ਆ।
ਥੋੜੀ ਡਰਦੀ ਏ
ਆਹ ਲੈ ਲੈ ਵੀ ਕਰਾ ਦੇ ਚੈੱਕ, ਠੀਕ ਆ ਜੀ।
ਵਰਦੀ ਸੰਧੂ ਸਾਹਿਬ ਮੀਂਹ ਵਾਂਗੂ।
ਆ ਆਹ ਦੇਖੋ, ਚਲੋ ਕੋਈ ਬੱਚਾ ਨਹੀਂ ਵੈਸੇ ਲਾਇਆ, ਡਾਇਰੈਕਟ ਉਤਰੇ ਬਹਿ ਗਏ ਵੀਰ, ਪਰ ਕੋਈ ਭਰਾ ਚਲੋ ਵੰਗਾ ਰਸੀ ਪਾਉਣੀ ਪਾ ਲੇ, ਨਹੀਂ ਪਾਉਣੀ ਨਾ ਪਾਓ, ਠੀਕ ਆ।
ਹਾਂ,
ਤੇ ਇਹਦਾ ਗੁਰਲਾਲ ਬੋਲ ਮੁੱਲ ਕੀ ਕਰਦੇ ਆ?
ਪੰਜਾਹ ਹਜ਼ਾਰ ਦੀ,
ਦੇ ਦਈਏ ਜਾਇਜ਼ ਜੀ ਕਰਕੇ।
ਚਾਲੀ ਹਜ਼ਾਰ ਦੀ ਆ ਮੱਝਾਂ ਲਿਆਉਣ, ਹਜ਼ਾਰ ਛੋੜ ਉਨਤਾਲੀ ਹਜ਼ਾਰ ਦੀ, ਉਨਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਯੈਸ ਨੂੰ ਕਹਿੰਦਾ ਆ ਮੱਝਾਂ ਲਓ, ਉਨਤਾਲੀ ਹਜ਼ਾਰ ਦੀ ਚੱਕੋ ਹੈ।
ਹਾਂਜੀ
ਇਧਰ ਆ ਅਸਲ ਭੰਡਾਰਾ ਤਾਂ ਹੁਣ ਖੁੱਲਣਾ ਹੈ।
ਹਾਂਜੀ।
ਇਧਰ ਜਿਹੜੀਆਂ ਦੋਸਤੋ ਮੱਝਾਂ ਵਿਖਾਉਣੀਆਂ ਤੁਹਾਨੂੰ, ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ, ਬੂਰੀ ਮੱਝ ਵੀ ਭਰਾਵਾਂ ਨੂੰ ਪਸੰਦ ਆਊਗੀ। ਬੂਰੀ ਮੱਝ ਦੇ ਬੜੇ ਸ਼ੌਕੀਨ ਭਰਾ ਸ਼ੌਂਕ ਰੱਖਦੇ ਆ। ਆਹ niliravi ਦੀ ਬਿਲਕੁਲ ਹੁਣੇ ਤਾਜ਼ੀ ਸੂਈ ਹੈ। ਤੇ ਇਹ ਗੁਰਲਾਲ ਬੂਰੀ ਵੀਰੇ ਕੱਲ ਦੀ ਸੂਈ ਹੈ ਕਿ ਅੱਜ ਹੀ?
ਬੂਰੀ ਸੰਧੂ ਸਾਹਿਬ ਦੂਜੇ ਸੂਏ ਮੱਝ ਕੱਲ ਆਪਾਂ ਲਈ ਗੱਬਣ, ਟਿੱਪ ਕੇ ਤਸੱਲੀ ਕਰ ਆਏ ਹਾਂ।
ਅੱਛਾ ਜੀ, ਹਾਂ,
ਸਵੇਰੇ ਤੜਕੇ ਸੂਈ ਆ ਮੱਝ ਪੰਜ ਵਜੇ, ਤੇ ਉਹਨੇ ਵੀਰ ਨੇ ਸਾਰੀ ਚੋ ਕੇ ਘਲਾਈ।
ਅੱਛਾ ਜੀ, ਠੀਕ ਆ। ਤੇ ਸਾਰੀ ਚੋਤੀ?
ਹੂੰ ਬੋਲੇ ਦਾ ਲਾਲਚ ਕਰ ਗਿਆ ਤੇ ਮੈਂ ਕਿਹਾ ਨਾ ਚੋ, ਕਹਿੰਦਾ ਅਸੀਂ ਥੋੜੀ ਜਿਹੀ ਚੋਣੀ ਆ ਤੇ ਕੱਲ ਇੱਥੇ ਮੱਝ।
ਹਾਂ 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 ਹਾਂ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਦੂਜਾ ਸੂਆ ਤੀਜਾ?
ਦੂਜਾ ਸੂਆ ਸੰਧੂ ਸਾਹਿਬ ਗਰੰਟੀ ਦਾ, ਇਹਦੇ ਮਗਰ ਕੱਟਾ ਜੀ,
ਲਓ ਜੀ ਦੂਜਾ ਸੂਆ, ਇਹਦਾ ਮਗਰ ਕੱਟਾ ਨਾ। ਲਓ ਜੀ ਮਗਰ ਕੱਟਾ ਤੇ ਜੇਰ ਜੂਰ ਅੱਜ ਤੜਕੇ, ਜੇਰ ਤੜਕੇ ਪਾਤੀ ਨੇ।
ਜ਼ੋਰ ਜ਼ਾਰ ਪਾਤੀ ਹੈ ਸੰਧੂ ਸਾਹਿਬ। ਛੇ ਵਜੇ ਸੂਈ, ਅੱਠ ਸਾਢੇ ਅੱਠ ਵਜੇ ਜ਼ੋਰ ਸੁੱਟਤੀ ਇਹਨੇ।
ਲਓ ਜੀ ਜੋਰ ਤੜਕੇ ਦੋ ਸੌ ਸੁੱਟਤੀ ਆ ਅੱਠ ਸਾਢੇ ਅੱਠ ਵਜੇ।
ਹਾਂ,
ਬਾਕੀ ਕੱਦ ਢਾਂਚਾ ਵੇਖੋ ਪੂਰਾ ਵੱਡਾ ਆ, ਵੱਡੇ ਢਾਂਚੇ 'ਚ ਆ, ਬੂਰੀ ਵੀ ਆ ਵਿੱਚ, ਨੀਲੀ ਦਾ ਅੰਗ ਪੱਖ ਵੀ ਮਾਰਦੀ ਆ ਕਰਮਾਂ ਵਾਲੀ ਝਲਕਾਂ,
ਵੱਡੀ ਮੈਂ ਸੰਧੂ ਸਾਹਿਬ ਚਲਾਂ ਵਾਲੀ ਬੂਰੀ ਆ, ਫੁੱਲ ਵੱਡਾ ਢਾਂਚਾ ਨੇ। ਪਹਿਲਾਂ ਨੇ ਬਾਰਾਂ ਕਿਲੋ ਤੋਂ ਚਵਾਇਆ ਜੀ, ਹੁਣ ਦੂਜੇ ਸੂਏ ਸੂਈ ਆ।
ਠੀਕ ਆ। ਬਾਕੀ ਸੂ ਤੇ ਵੀ ਨਿਸ਼ਾਨ ਆ ਗਿਆ, ਠੀਕ ਆ।
ਹਾਂ
ਤੇ ਲੇਵੇ ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਥੋੜਾ ਵੀਰਾਂ ਦਾ ਵੀ ਵਧੇਰੇ ਚੋਤੀ ਉਹਨਾਂ ਨੇ, ਚਲੋ ਕਈ ਵਾਰ ਭਰਾ ਨੇ ਨਾ
ਸੰਧੂ ਸਾਹਿਬ ਇਹਦੀ ਥਾਂ ਤੇ ਕੋਈ ਹੋਰ ਹੁੰਦੀ ਤੇ ਘਾਟ ਪੈ ਜਾਂਦੀ ਉਸੇ ਵੇਲੇ।
ਆ।
ਮੈਂ ਵੱਡੀ ਆ, ਪਲੀ ਆ, ਪਿੱਠ ਪੁੜੇ ਦੀ ਕੋਈ ਚੱਕਰ ਨਹੀਂਗਾ।
ਬਸ ਬਸ,
ਬੰਦਾ ਵੀ ਆਪਣਾ ਸੱਜਣ ਜੀ ਤੋਂ ਖਰੀਦੀ ਆਪਾਂ, ਕਹਿੰਦਾ ਮੈਂ ਚੋਣੀ, ਮੈਂ ਭਰਾਵਾ ਚੋਲਾ,
ਠੀਕ ਆ ਠੀਕ ਆ। ਲੈ ਵੀ ਜਸ਼ਨ ਮਾਰ ਕੇ ਕੈਮਰਾ ਤਸੱਲੀ ਨਾਲ ਦਿਖਾ ਦੇ,
ਬੱਚੇ ਦਾ ਬੜਾ ਕਰਦੀ ਹੈ।
ਕੋਈ ਗੱਲ ਨਹੀਂ। ਤੇ ਤਿਲਾਂ ਵਾਲੀ ਬੂਰੀ ਆ, ਸਿੰਗਲ ਗੱਡੀ ਆ, ਬਾਕੀ ਬਿਲਕੁਲ ਬਰੀਕ ਪਤਲਾ ਪਿੰਡਾ। ਲੇਵੇ ਲੂਵੇ ਦੀ ਤੁਸੀਂ ਇੱਕ ਵਾਰੀ ਆ ਆ ਕੋਈ ਨਹੀਂ ਬਾਜ਼ਾਰ ਉੱਠ ਪਿਆ, ਆਪਾਂ ਕੋਈ ਨਹੀਂ ਫਿਰ ਦੇ ਦਾਂਗੇ, ਜਾਇਜ਼ ਕਰਕੇ ਦੇ ਦਾਂਗੇ ਇੱਕ ਪੂਰ, ਕੋਈ ਗੱਲ ਨਹੀਂ।
ਸੰਧੂ ਸਾਹਿਬ ਅੱਜ ਮੁੱਲ ਨਰਮ ਹੀ ਰਹਿਣਗੇ, ਪਰ ਬਾਜ਼ਾਰ ਉੱਠ ਪਿਆ ਜੀ ਹੁਣ। ਹਾਂ, ਜਾਇਜ਼ ਕਰਕੇ ਲਈਆਂ, ਜਾਇਜ਼ ਹੀ ਦੇ ਦੇਣੀਆਂ ਉਹਦੇ।
ਆ ਜਾਇਜ਼ ਲਈਆਂ ਜਾਇਜ਼ ਦਈਏ ਹੈਗੇ।
ਬੱਚਾ ਵੇਖੋ ਕਿੱਡਾ ਪਲਿਆ ਦਿੱਤਾ ਜੀ।
ਕੱਟਾ ਆ ਗਿਆ ਨੀਲੀ ਦਾ
ਇਹ ਅੱਜ ਦੀ ਡੇਟ ਦੀ ਸੂਈ ਸਵਾਈ ਜੇ ਸਤਾਰਾਂ ਤਰੀਕ ਦੀ।
ਆ।
ਹਾਂਜੀ
ਸੋ ਅੱਜ ਦੋਸਤੋ ਮਾਰਨਿੰਗ ਸੂਈ ਹੈ ਤਾਂ ਮਾਰਨਿੰਗ ਤੜਕੇ ਇਹਨੇ ਜੇਰ ਪਾਈ ਆ।
ਹਾਂ,
ਇਹਦਾ ਗੁਰਲਾਲ ਕੀ ਮੁੱਲ ਰਹੂਗਾ ਬੂਰੀ ਦਾ?
ਬੂਰੀ ਸੰਧੂ ਸਾਹਿਬ ਦੇ ਦਈਏ ਸਵਾ ਲੱਖ ਦੀ।
ਸਵਾ ਲੱਖ ਦੀ। ਕੋਈ ਮਾਨਤਾ ਨਾ ਕੋਈ ਜਾਇਜ਼ ਜਾਇਜ਼
ਮਾਨਤਾ ਤੇ ਫਿਰ ਤੈਨੂੰ ਪਤਾ ਆਪਾਂ ਕਰਨਾ ਹੀ ਆ।
ਹਾਂ
ਇਹ ਵੀ ਇਸ ਤਰ੍ਹਾਂ ਕਰਮ ਵਾਲੀ ਬਹਿ ਜਾ ਮੈਂ।
ਲੈ ਵੀ ਉਦਾਂ ਪਸ਼ੂ ਮਾੜਾ ਮੋੜ ਉਪਰੇ ਬੰਦੇ ਤੋਂ ਡਰਦਾ ਵੈਸੇ ਕਰਮਾਂ ਵਾਲੀ ਵੇਖੋ ਤੁਸੀਂ ਭਾਵੇਂ ਡਾਇਰੈਕਟ ਹੀ ਬਹਿ ਜਾਈਏ, ਠੀਕ ਆ।
ਸੰਧੂ ਸਾਹਿਬ ਅਜੇ ਤਾਂ ਚੋਤੀ ਸਾਰੀ ਨਹੀਂ ਤੇ ਮੈਂ ਕੱਲ ਵੇਨੋ ਤੇ ਥੱਬਾ ਵਾਲੀ ਫਿਰਦੀ ਸੀ ਤੇ।
ਆਹ ਵਿਖਾ ਦਿਓ ਜਸ਼ਨ, ਮਾਰ ਕੇ ਕੈਮਰਾ ਵਿਖਾ ਦਿਓ।
ਇਧਰ ਵੇਖੋ ਚਵਾਈ।
ਅਗਲੇ ਥਣਾਂ ਦੀ ਚੁਆਈ ਭੂਰ ਛੱਟਾ ਹੀ ਚੈੱਕ ਕਰਾਵਾਂਗੇ, ਠੀਕ ਆ ਜੀ, ਕਿਉਂਕਿ ਕੋਈ ਵੀ ਭੈਣ ਭਰਾ ਸੱਜਣ ਆਪਦੀ ਚੋ ਕੇ ਵੇਖੇ ਜੋ ਚੀਜ਼ ਤੁਹਾਨੂੰ ਵਿਖਾਉਣ ਡਏ ਆ।
ਠੰਡੀਆਂ ਮਿੱਠੀਆਂ ਸੰਧੂ ਸਾਹਿਬ ਲੈਣੀਆਂ ਬਰਫ ਵਰਗੀਆਂ।
ਆਹ ਵੇਖੋ ਗਰਲ ਗਰਲ ਵਰਦੀ ਮੋਟੀ ਤਾਰ।
ਜੇ ਗਾਂ ਲੈਣੀ ਹੋਵੇ ਗਾਂ ਲੈਣੀ ਹੋਵੇ ਠੰਡੀ, ਮੈਂ ਲੈਣੀ ਹੋਵੇ ਠੰਡੀ, ਕੋਈ ਇਹਨੂੰ ਵੰਗਾ ਨਹੀਂ ਪਾਇਆ। ਇਸ ਤਰ੍ਹਾਂ ਤਸੱਲੀ ਕੀਤੀ ਕੱਲ।
ਆਹ ਦੇਖੋ
ਡੇਢ ਕਿਲੋ ਮੈਂ ਰਾਤੀ ਇਸ ਤਰ੍ਹਾਂ ਕੱਲ ਤੇ ਉੱਪਰ ਲੱਗੇ ਇਹਦੇ।
ਹਾਂ, ਬਾਕੀ ਵੇਖੋ ਚਵਾਵਾ ਲੱਗਾ ਕਰਮਾਂ ਵਾਲੀ ਨੂੰ।
ਹਾਂ, ਇਹਦੀਆਂ ਕਰਮਾਂ ਵਾਲੀ ਦੀਆਂ ਜਿਸ ਤਰ੍ਹਾਂ ਦੇ ਨਾ ਢੁੱਕੀ ਗਾਂ ਪਹਿਲਾਂ ਚੋਣੀ ਪੈਂਦੀ ਕਈ ਵੱਡੀ, ਜੇ ਕੱਲ ਦੀ ਹਿਸਾਬ ਨਾਲ ਚੋਣਨਾ ਆ, ਕੱਲ ਮੈਂ ਤੇ ਵੀ ਦੋ ਵਜੇ ਉੱਥੇ ਸ਼ਾਮੀ ਤੇ ਹਾਂ, ਮੁੜ ਕੇ ਜਦੋਂ ਸੂਬੀ ਤੜਕੇ ਦੋਨਾਂ ਚੋਲੀ।
ਆਹ ਆਹ ਵੀ ਮੁੱਕ ਨਹੀਂ ਰਹੀ ਕਰਮਾਂ ਵਾਲੀ ਕੇ। ਠੀਕ ਆ, ਤੇ ਬੋਲ ਦਾ
ਵੀਹ ਹਜ਼ਾਰ ਛੋੜ ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ ਜੈਸ ਨੂੰ।
ਹਾਂਜੀ,
ਲਓ ਵੀ ਪੰਜ ਦੀ ਦੋਸਤੋ ਜੈਸ ਨੂੰ ਆ, ਇੱਕ ਲੱਖ ਪੰਜ ਹਜ਼ਾਰ ਦੀ ਫਾਈਨਲ।
ਮੁੱਲ ਜਿਹੜੇ ਲੈਣੇ ਉਹ ਦੱਸਣੇ ਆ, ਕੋਈ ਪੰਜੀ ਕਰਾ ਲੇ, ਵੀਹ ਕਰਾ ਲੇ, ਉਹਨਾਂ ਹੀ ਮੇਰੇ ਤੋਂ ਇੱਕ ਤੀਹ ਮੰਗਿਆ ਵੀਰ ਨੇ ਜੀ ਤੋਂ ਖਰੀਦੀ ਆ।
ਬਸ ਬਸ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਨਾ ਨਜਾਇਜ਼ ਮੰਗਿਆ ਜਾਊਗਾ ਤਾਂ ਨਾ ਚਲੋ ਆਪਣੇ ਭੈਣ ਭਰਾ ਕਸਾਈਆਂ 'ਚ ਪੈਣ, ਚੀਜ਼ ਦਾ ਹੀ ਮੁੱਲ ਮੰਗਿਆ ਤੇ ਚੀਜ਼ ਦਾ ਮੁੱਲ ਭਰ ਕੇ ਜਾਓ।
ਜੇ ਲੈਣੀ ਆ ਫਿਰ ਇੱਕ ਪੰਜ ਦੀ ਮੁੱਲ ਕਰਾਉਣਾ, ਫਿਰ ਇੱਕ ਵੀਹ ਪੰਜੀ ਜੋ ਮਰਜ਼ੀ।
ਠੀਕ ਆ। ਗੁਰਲਾਲ ਬੂਰੀ ਆਪਣੇ ਕੋਲ ਆ ਗਈ ਨੀਲੀ, niliravi ਆ, ਬਲੈਕ ਕਾਲੀ niliravi ਭਰਾ ਡਿਮਾਂਡ ਕਰਦੇ ਆ।
niliravi ਸੰਧੂ ਸਾਹਿਬ ਚਿੱਟਾ ਮੂੰਹ ਸਾਰਾ ਹੀ। ਹਾਂ,
ਤੀਜਾ ਸੂਆ
ਤੇ ਜਾ ਸੂਆ ਸੰਧੂ ਸਾਹਿਬ ਅਜੇ ਵੀਹ ਤੋਂ ਪੰਜੀ ਮਿੰਟ ਹੋਏ ਸੂਈ ਸਵਾਈ ਨੂੰ, ਹੱਥ ਨਾਲ ਬਸ ਪੀ ਜੇ ਦੇਖੋ ਮਾਰਿਓ ਜਾ ਦੇ ਕਰੀ।
ਇਹ ਕਰਮਾਂ ਵਾਲੀ ਗਾਗਰ ਹੀ ਹੈਗੇ। ਹਾਂ ਪਸਮ ਆਈ ਆ, ਠੀਕ ਆ ਜੀ। ਉਹ ਬੂਰੀ ਮੈਂ ਦੀ ਇੱਕ ਵਾਰੀ ਮਾੜੀ ਜੀ ਵਿਖਾ ਦਿਓ।
ਚੀਜ਼ ਕੁਆਲਿਟੀ ਦਾ ਸੰਧੂ ਸਾਹਿਬ ਇੱਥੋਂ ਪਤਾ ਲੱਗਦਾ ਏ।
ਆ ਥਣ ਥੁਣ ਵੇਖੋ, ਠੀਕ ਆ ਜੀ।
ਰੰਗ ਬੂਰੇ ਦਾ ਥੋੜਾ ਵੀ ਰੰਗ ਬੂਰਾ ਤੇ ਮੈਂ ਚੰਗੀ ਆ।
ਹਾਂ
ਚੀਜ਼ਾਂ ਦਾ ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਵੀ ਕੁਆਲਟੀਆਂ ਹੈਗੀਆਂ ਨਗਰ 'ਚ।
ਹਾਂ ਲਓ ਵੀ ਸੋ ਪਸਮ ਆਈ ਆ, ਬਾਕੀ ਥਣ ਥੁਣ ਵੇਖੋ ਕਿਹੋ ਜਿਹਾ ਕੱਢਿਆ ਕਰਮਾਂ ਵਾਲੀ ਨੇ, ਠੀਕ ਆ।
ਇਧਰ ਦੇਖੋ, ਇਧਰ ਦੇਖ ਚਵਾਈ ਅਜੇ ਬੌਲਾ ਹੀ।
ਆਹ ਵੇਖ ਆਹ ਕਿੱਧਰ ਨੂੰ ਚਲੀ ਗਈ। ਹਾਂ ਠੀਕ ਆ। ਤੇ ਇਹ ਇਹਦੇ ਮਗਰ ਗੁਰਲਾਲ ਆ ਗਈ ਕੱਟੀ।
ਇਹਦੇ ਮਗਰ ਵੀ ਸੰਧੂ ਸਾਹਿਬ ਕਟਾ ਹੀ ਆ ਜੀ, ਉਹਦੇ ਮਗਰ ਕੱਟਾ ਦੇ ਦਿੰਦੇ ਨਾਰਾਜ਼ ਹੋਣਾ ਸੀ ਆਪਾਂ, ਇੱਕੋ ਜਿਹੀਆਂ ਕਰਤੀਆਂ।
ਅੱਛਾ ਅੱਛਾ ਹੈ ਕੱਟਾ ਮਗਰ ਹੈ।
ਹਾਂ, ਫੇਸ ਕਰੋ ਇਹਦਾ ਚੈੱਕ ਕਰੀ।
ਲੈ ਵੀ ਕਰਾ ਦੇ ਚੈੱਕ ਆਪਣਾ ਜਸ਼ਨ। ਫੇਸ ਕੁਆਲਿਟੀ ਵੇਖੋ ਜਿਹਨੂੰ ਆਂਦੇ ਆ ਬਿੱਲੀ ਮਨਕਣੀ ਅੱਖ ਚਾਹੀਦੀ ਆ, ਰੈੱਡ ਕੋਲੇ ਹਵਾਨੇ ਚੱਡੇ ਦੇ ਨਿਸ਼ਾਨ ਵੇਖੋ ਡੱਬ ਡੁੱਬ, ਠੀਕ ਆ, ਚਾਰੇ ਪੈਰ ਮਾਰਕਿੰਗ ਦੇ ਵਿੱਚ ਤੇ ਲੇਵਾ ਐਚ ਐਫ ਵਹਿੜਾਂ ਵਰਗਾ।
ਮਗਰ ਵੇਖੋ, ਮਗਰੋਂ ਐਚ ਐਫ ਦੀ ਦੀ ਜੇ ਸੰਧੂ ਸਾਹਿਬ।
ਹਾਂ
ਇਹ ਜੇ ਅਜੇ ਹਿਸਾਬ ਨਾਲ ਢੁੱਕੀਆਂ ਹੀ ਆ ਕਰਮਾਂ ਵਾਲੀਆਂ, ਕਿਉਂ ਇਹ ਅਜੇ ਉਹਦੀ ਇੱਕ ਚਵਾਈ ਹੋ ਗਈ ਆ, ਇਹਦੀ ਅਜੇ ਕੋਈ ਵੀ ਨਹੀਂ ਹੋਈ।
ਆ ਹਾਂ
ਕਿਲੋ ਚੋ ਕੇ ਤੇ ਉਹਨੂੰ ਬੱਚੇ ਨੂੰ ਪਿਆਤਾ ਏ।
ਆ ਠੀਕ ਆ।
ਅਜੇ ਜ਼ੋਰ ਜ਼ਾਰ ਸੁੱਟੂਗੀ ਨਾ ਫਿਰ ਚੋਵਾਂਗੇ।
ਆ ਬਾਕੀ ਥਣ ਥੁਣ ਬੜਾ ਵਧੀਆ, ਚੰਗੀ ਵਿਰਲ ਵੰਡ ਵੁੰਡ ਬੜੀ ਚੰਗੀ ਆ, ਠੀਕ ਆ।
ਚਵਾਈ ਬੜੀ ਸੰਧੂ ਸਾਹਿਬ ਭੋਲੀ ਆ। ਹੂੰ
ਤੇ ਬਿਲਕੁਲ ਬਰੀਕ ਪਤਲਾ ਪਿੰਡਾ ਤੇ ਹਾਈਟ ਮੀਡੀਅਮ ਦੇ ਵਿੱਚ ਸਿੰਗਲ ਹੱਡੀ। ਆ ਵੇਖੋ। ਹਾਂ ਐ ਨੂੰ ਲੈ ਚੱਲ, ਹਾਂ ਲੈ ਜਾ ਇਹਨੂੰ। ਲੈ ਵੀ ਵਿਖਾ ਦੇ ਸਾਰੇ ਬੰਨੇ ਇੱਕ ਵਾਰੀ ਪੁੱਤ ਵਿਖਾ ਦਿਓ ਵਿਰਲ ਵੁਰਲ ਹੈ।
ਲੇਵਾ ਸੰਧੂ ਸਾਹਿਬ ਗਾਂ ਦਾ ਲੱਗਾ ਜਿਹਨੂੰ।
ਆ ਵਿਖਾਓ ਇੱਕ ਵਾਰੀ ਲੱਗ ਗਿਆ।
ਤੂੰ ਪਾਣੀ ਪੀ, ਮੈਂ ਦੁੱਧ ਚੋਲਾਂ।
ਹਾਂ ਪਾਣੀ ਪੀ ਮੈਂ ਦੁੱਧ ਚੋਲਾਂ। ਆ ਵੀ
ਇਧਰੇ
ਲੈ ਵੀ ਇਧਰੋਂ ਪੁੱਤ ਚੈੱਕ ਕਰਾ ਦੇ। ਹਾਂ ਲੈ ਹਾਂ
ਜੋ ਮਰਜ਼ੀ ਕਰੋ ਜੇ ਕਦੇ ਕਮੀ ਕੋਈ ਨਹੀਂ ਸੰਧੂ ਸਾਹਿਬ, ਆਣ ਕੇ ਵੇਖੋ ਸਹੀ, ਧਾਰ ਮਾਰ ਕੇ ਵੇਖੋ ਸਹੀ ਆਣ ਕੇ ਬਹਿ ਕੇ।
ਹਾਂ ਚੰਗੀ ਆ। ਹਾਂ
ਕੀ ਤੋਂ ਕੀ ਬਣ ਗਿਆ ਉਹ ਪਤਾ ਚੀਜ਼ ਜੇ।
ਹਾਂ, ਕੀ ਤੋਂ ਕੀ ਬਣ ਗਿਆ।
ਇਧਰ ਦੇਖੋ, ਨਪਾਈ ਦੀ ਲੋੜ ਹੀ ਨਹੀਂ ਐਡੀ ਪੋਲੀ ਕਰਮ ਵਾਲੀ ਤੇ।
ਹਾਂ, ਲੈ ਵੀ।
ਹਾਂ,
ਸੋ niliravi ਇਹਨੂੰ ਆਂਦੇ, niliravi ਹੈ।
ਠੰਡੀ ਧੀਰੀ ਤੋਂ ਸੰਧੂ ਸਾਹਿਬ niliravi ਚਿੱਟੇ ਪੈਰਾਂ ਨੂੰ ਕੀ ਕਰੂ ਅਗਲਾ ਜਦੋਂ ਬਹਿਣ ਨਾ ਦਿੱਤਾ।
ਹਾਂ,
ਮੈਂ ਤੁਹਾਨੂੰ ਅੱਗੇ ਵੀ ਨਾ ਵੀ ਆਪਾਂ ਚਿੱਟੇ ਪੈਰਾਂ ਨੂੰ niliravi ਨਹੀਂ ਮੰਨ ਕੇ ਚੱਲਦੇ, ਆਪਾਂ ਇਹਨਾਂ ਚੀਜ਼ਾਂ ਨੂੰ ਮੰਨਦੇ ਆ।
ਲੈ ਗੁਰਲਾਲ ਇਹਨੂੰ ਤੋੜ ਦੇ, ਇਹਨੂੰ ਤੋੜ ਦੇ, ਤੋਰ ਲੈ ਇਹਨੂੰ, ਠੀਕ ਆ ਜੀ। ਲੈ ਵੀ ਇਹ ਹੁਣੇ ਸੂਈ ਹੈ, ਕੁਝ ਕੁ ਸਮਾਂ ਪਹਿਲਾਂ, ਜੇਰ ਪੈਣੀ ਬਾਕੀ ਹੈ ਜੇ।
ਇਹਨੂੰ ਸੰਧੂ ਸਾਹਿਬ ਵੀਹ ਮਿੰਟ ਹੋ ਗਏ ਜੀ।
ਬਾਕੀ ਲੜ ਲੁੜ ਵੇਖ ਲਓ, ਠੀਕ ਹੈ ਜੀ, ਮਗਰ ਅਜੇ ਤੇ ਜੇਰ ਪਾ ਦੂਗੀ ਕੋਈ ਘੰਟੇ ਖੰਡ ਤੱਕ ਅਜੇ।
ਹਾਂ, ਅਜੇ ਪੰਦਰਾਂ ਵੀਹ ਮਿੰਟ ਹੋਏ।
ਸੋ ਕੱਟਾ ਇਹਦੇ ਮਗਰ ਵੀ ਕੱਟਾ, ਤੀਜਾ ਸੂਆ ਜਿਹੜੀ ਇਹ ਮੱਝ ਵਿਖਾ ਰਿਹਾ ਨੀਲੀ ਰਾਵੀ ਦੀ ਆ। ਚਲੋ ਕਾਫੀ ਭੈਣ ਭਰਾ ਆਪਣੇ ਡਿਮਾਂਡ ਕਰਦੇ ਨੇ ਤੇ ਪੜਤਾ ਵੀ ਬਿਲਕੁਲ ਜਾਇਜ਼ ਹੈ।
ਇਹ ਥੱਲੇ ਸੰਧੂ ਸਾਹਿਬ ਭਾਵੇਂ ਪੰਦਰਾਂ ਹੀ ਚੋਲੇ, ਜਿਹੜੇ ਹਿਸਾਬ ਨਾਲ ਲੇਵਾ ਤੇ ਪਰ ਪੰਦਰਾਂ ਚੋਇਆ ਜਾਣਾ ਸਾਂਭ ਤੇ।
ਹਾਂ, ਬਿਲਕੁਲ
ਹਾਂ, ਇਹ ਨਹੀਂ ਵੀ ਅਗਲਾ ਦੱਸਤਾ ਤੇ ਆਖੇ ਤੂੰ ਆਖਿਆ ਸੀ।
ਬਿਲਕੁਲ ਬਿਲਕੁਲ ਬਿਲਕੁਲ। ਲੈ ਵੀ ਗੁਰਲਾਲ ਮੁੱਲ ਦੱਸ ਦਿੰਦਾ
ਇਹ ਪੂਰੇ ਲੱਖ ਦੀ ਦੇ ਦਈਏ।
ਪੂਰੇ ਲੱਖ ਦੀ, ਜਾਇਜ਼ ਕਰੀਏ ਕਿ ਪੂਰੇ ਲੱਖ ਦੀ ਨਹੀਂ, ਹੋਰ ਕਰ ਮਾਨਤਾ।
ਹਾਂਜੀ, ਨੱਬੇ ਹਜ਼ਾਰ ਦੀ ਦੇ ਦਈਏ, ਪਚਾਸੀ ਹਜ਼ਾਰ ਦੀ ਹਾਂ ਨਾ ਦੇਣੀ ਆ ਜੈਸ ਨੂੰ।
ਯੈਸ ਨੋ? ਲਓ ਜੀ, ਪਚਾਸੀ ਹਜ਼ਾਰ ਦੀ ਐਂਡ ਜਿਹੜੀ ਹੈ ਪਚਾਸੀ ਹਜ਼ਾਰ ਦੀ ਮਿਲ ਜੂਗੀ। ਬਾਕੀ ਵੇਖੋ ਮੇਰੇ ਭਰਾ, ਲੇਵਾ ਵੇਖੋ ਕਰਮ ਵਾਲੀ ਕਿਵੇਂ ਫਸਾਈ ਖੜੀ ਆ ਲੱਤਾਂ ਪੱਟਾਂ ਦੇ ਵਿਚਕਾਰ।
ਇਹਨੂੰ ਸੰਧੂ ਸਾਹਿਬ ਆਖ ਲਓ ਭਾਵੇਂ ਪੈਰ ਪੈਰ ਆ ਕੇ ਚੜਨ ਵਾਲਾ ਲੇਵਾ ਆਖ ਲਓ, ਭਾਵੇਂ ਫੁੱਟਬਾਲ ਆਖ ਲਓ, ਭਾਵੇਂ ਜਿਹੜਾ ਮਰਜ਼ੀ ਆਖ ਲਓ, ਮੁੱਠੀ ਥਣ ਲੱਗਾ ਜੇ ਪੱਧਰ ਚਵਾਈ ਵਾਲਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬਹੁਤ ਖੂਬਸੂਰਤ ਆ, ਠੀਕ ਆ ਜੀ। ਸੋ ਥਣ ਥੱਪੇ ਵਾਲੀ ਆ, ਠੀਕ ਆ ਜੀ। ਬਾਕੀ ਜੋ ਪਾ ਲਓਗੇ ਉਹੋ ਜਿਹਾ ਦੁੱਧ ਲੈ ਲਾਂਗੇ ਆਪਾਂ। ਗਾਂ ਕਿਸੇ ਪੁਰਾਣੇ ਬੱਚੇ ਚੰਗੇ ਲੈਣੇ ਆ ਤੇ ਬੱਚੇ ਬੁੱਚੇ ਚੰਗੇ ਲੈ ਸਕਦੇ ਆ।
ਅੱਖਾਂ ਸੰਧੂ ਸਾਹਿਬ ਹਨੇਰੇ ਜਗਣ ਵਾਲੀਆਂ ਜੇ ਇਹਦੀਆਂ ਅੱਖਾਂ।
ਬਹੁਤ ਵਧੀਆ ਅੱਖ ਲੱਗੀ ਆ, ਨੀਲੀ ਬਿੱਲੀ ਮਣਕਣੀ ਅੱਖ ਆ, ਇਹਨੂੰ ਆਂਦੇ ਅੱਖ ਨੀਲੀ ਬਿੱਲੀ।
ਹਾਂ, ਹਨੇਰੇ ਜਗਣ ਵਾਲੀ ਆਖਿਆ। ਹਾਂ
ਬਹੁਤ ਵਧੀਆ। ਇੱਧਰ ਇੱਕ ਆ ਗਈ ਆਪਣੇ ਕੋਲ ਮੋਹਰਾ ਦੇ ਵਿੱਚ ਕੱਟੀ,
ਸੰਧੂ ਸਾਹਿਬ ਮੋਹਰਾ ਦਾ ਨਗੀਨਾ ਪਹਿਲਾ ਸੂਆ ਝੋਟੀ ਏ।
ਪਹਿਲਣ ਝੋਟੀ ਆ।
ਹਾਂਜੀ,
ਲਓ ਜੀ, ਪਹਿਲਾ ਸੂਆ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ।
ਇਹ ਸੰਧੂ ਸਾਹਿਬ ਆਪਣਾ ਕੋਈ ਸੱਜਣ ਹਰਿਆਣੇ ਚੋਂ ਖਰੀਦ ਕੇ ਲਿਆਇਆ ਮਾਂ ਦੀ, ਉਦੋਂ ਮਗਰ ਕੱਟੀ ਆਈ ਆ, ਉਹਨਾਂ ਨੇ ਖੁਦ ਦੱਸਿਆ ਵੀ ਖਲੀ ਦੀ ਧੀ ਆ ਇਹ, ਹਰਿਆਣੇ ਚੋਂ ਆਈ ਆ ਮੱਝ ਦੇ ਮਗਰ, ਮੈਂ ਕੋਈ ਟੈਸਟ ਕਰਾ ਕੇ ਲੈ ਜੇ, ਖਲੀ ਦੀ ਦੱਸੀ ਉਹਨਾਂ ਦੇ ਖਲੀ ਦੀ ਹੋਊਗੀ।
ਹਾਂ, ਇਹ ਹਾਂ, ਠੀਕ ਆ ਠੀਕ ਆ। ਹੂੰ, ਲਓ ਵੀ ਪਹਿਲਣ ਕੱਟੀ ਝੋਟੀ ਦਿਖਾ ਰਹੇ ਆ ਦੋਸਤੋ।
ਹਾਂਜੀ, ਸਿੰਘ ਵਿਖਾਓ ਇਹਦਾ ਕਰੀ
ਤਿਆਰੀ ਮੇਰਾ ਭਰਾ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਤਿਆਰੀ ਥੱਲਿਓਂ ਕਾਫੀ ਕਰੀ ਆਉਂਦੀ ਆ। ਹਾਂ ਗੁਰਲਾਲ ਤੋਰ ਲਾ ਵੀਰੇ ਇੱਧਰ ਨੂੰ।
ਸੰਧੂ ਸਾਹਿਬ, ਅਜੇ ਚਾਰ ਪੰਜ ਦਿਨ ਲੈ ਜੂਗੀ।
ਛੋਟਾ ਸਿੰਘ ਵੀ ਠੰਡੀ ਧੀਰੀ ਆ, ਸੀਲ ਸਲੱਗ। ਬਾਕੀ ਲੇਵੇ ਦੀ ਕੁਆਲਿਟੀ ਥੋੜੀ ਲਾਗਿਓਂ ਵਿਖਾ ਦਈਏ।
ਲੇਵਾ ਸੰਧੂ ਸਾਹਿਬ ਵੇਖੋ ਕਿੱਡਾ ਪੱਧਰ ਲੱਗਾ ਕਰਮ ਵਾਲੀ ਨੂੰ, ਨਹੀਂ ਤੇ ਪਹਿਲਣਾ ਕਹੀ ਉਹ ਬੰਨਣ ਚੁੱਕ ਉਹਨੂੰ ਚੁੱਕ।
ਹਾਂ ਹਾਂ, ਆਹ ਵਿਖਾਈਏ, ਆਹ ਵਿਖਾ ਦੇ।
ਇਧਰ ਦੇਖੋ ਪੱਧਰ ਲੇਵਾ ਜੇ
ਹਾਂ, ਲਓ ਵੀ, ਠੀਕ ਆ ਜੀ। ਸੋ ਕੱਟੀ ਵੀ ਕੱਟੀ ਆ, ਠੀਕ ਆ ਜੀ। ਪਹਿਲਣ ਝੋਟੀ ਆ, ਬਾਕੀ ਮਨ ਖੁਸ਼ ਕਰੂਗੀ ਕਿਸੇ ਭਰਾ ਦਾ, ਠੀਕ ਆ ਜੀ। ਜਿੰਨੇ ਚਲੋ ਪਹਿਲਾ ਪਸ਼ੂ ਨਵਾਂ ਪਸ਼ੂ ਖਰੀਦਣਾ ਹੁੰਦਾ ਵੀ ਪਹਿਲੇ ਸੂਏ ਦੂਜੇ ਸੂਏ।
ਸੰਧੂ ਸਾਹਿਬ, ਇਹ ਮਹਾਰਾਜ ਵੱਲੋਂ ਕੁਦਰਤੀ ਸਿੰਘ ਆ, ਕੋਈ ਬਣਿਆ ਨਹੀਂ, ਕੋਈ ਛੇੜਛਾੜ ਨਹੀਂ, ਲਾਗੋ ਵਿਖਾ ਦੋ।
ਹਾਂ ਹਾਂ
ਇਧਰ ਇੱਕੋ ਜਿਹੇ ਮੁੜੇ ਦੋਵੇਂ, ਇਹਨੂੰ ਆਂਦੇ ਉਂਗਲ ਨਹੀਂ ਲੰਘਦੀ ਸਿੰਘ ਜੋ।
ਹਾਂ ਹਾਂ, ਠੀਕ ਆ ਜੀ।
ਇਧਰ ਦੇਖੋ, ਹਾਂ, ਰਿੰਗ ਸਿੰਘ, ਛੋਟਾ ਸਿੰਘ।
ਰਿੰਗ ਸਿੰਘ ਹੈ, ਬਿਲਕੁਲ ਬਿਲਕੁਲ। ਲਓ ਵੀ, ਠੀਕ ਆ ਜੀ। ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਚਾਰੇ ਥਣ ਆ। ਬਾਕੀ ਆਈ ਖਲੋਤੀ ਕਰਮ ਵਾਲੀ ਪੰਜਾਂ ਚੌਂ ਪੰਜਾਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ।
ਚੌਂ ਪੰਜਾਂ ਦਿਨਾਂ ਸੰਧੂ ਸਾਹਿਬ ਪਟਾਕੇ ਪਾ ਦੂ ਕਰਮਾਂ ਵਾਲੀ।
ਬਸ ਬਸ ਬਸ।
ਬਾਈ ਤਰੀਕ ਨੂੰ ਉਹਨਾਂ ਦੱਸਿਆ ਦਿਨ ਪੂਰੇ ਹੁੰਦੇ ਇਹਦੇ, ਅੱਜ ਸਤਾਰਾਂ ਹੋ ਗਈ ਆ, ਅਠਾਰਾਂ ਨੂੰ ਕੱਲ ਨੂੰ ਆਪਣੀ ਵੀਡੀਓ ਚੱਲਣੀ ਆ ਤੇ ਬਾਈ ਤੇਈ ਦੇ ਲਾਗੇ ਬੰਨੇ ਨੇ ਸੁਪਨਾ।
ਆ ਹਾਂ ਆ ਹਾਂ, ਥੋੜਾ ਹਿਲਾ ਕੇ ਇਧਰੋਂ ਵਿਖਾ ਦਿਓ ਆਵੇ।
ਥੋੜੀ ਕੈਮਰੇ ਦਾ ਡਰਦੀ ਉਤਰਾ ਠੰਡੀ ਧੀਰੀ ਕਰਮ ਵਾਲੀ। ਇਧਰ ਦੇਖੋ, ਇਧਰ ਦੇਖੋ
ਹੂੰ ਹੂੰ ਨਾ।
ਹਾਂ।
ਲੈ ਵੀ ਗੁਰਲਾਲ, ਕੀ ਮੰਗ ਕੀ ਡਿਮਾਂਡ ਰਹੂਗੀ ਇਹਦੀ?
ਇੱਕ ਪੰਜ ਦੀ ਦੇ ਦਈਏ ਸੰਧੂ ਸਾਹਿਬ ਇਹ।
ਕਸਰਾਂ ਕੱਢ ਕੇ ਦੇ ਦੇ ਕੇ ਇੱਕ ਪੰਜ ਦੀ, ਇੱਕ ਦਸ ਦੀ, ਕਿਹੜੀ ਗੱਲ?
ਫਿਰ ਨੱਬੇ ਹਜ਼ਾਰ ਦੀ ਦੇ ਦਈਏ।
ਨੱਬੇ ਦੀ।
ਨਿਕਲ ਗਈਆਂ ਕਿ ਨਹੀਂ ਅਜੇ?
ਮਾਰ ਦੇ ਇੱਕ ਛਾਲ ਹੋਰ।
ਸਤਾਸੀ ਹਜ਼ਾਰ ਦੀ ਦੇ ਦਾਂਗੇ।
ਸਤਾਸੀ ਦੀ।
ਹਾਂਜੀ, ਯੈਸ ਨੋ ਪਚਾਸੀ ਹਜ਼ਾਰ ਦੀ।
ਆ ਗਿਆ ਬਸ ਉੱਥੇ ਜਿੱਥੇ ਕਿ ਕਹਿਣਾ ਸੀ ਆਪਾਂ ਉੱਥੇ ਆ ਗਿਆ ਗੁਰਲਾਲ।
ਹਾਂ ਹਾਂ, ਦੇਣੀ ਜਿੱਥੇ ਸੰਧੂ ਸਾਹਿਬ ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾ ਲਓ।
ਹਾਂ, ਲਓ ਵੀ ਇਹ ਆ ਗਈ ਚੌਥੇ ਨੰਬਰ ਤੇ, ਚੌਥਾ ਸੂਆ।
ਚੌਥਾ ਨੰਬਰ, ਚੌਥਾ ਸੂਆ ਜੀ। ਹਾਂਜੀ
ਇਹ ਕਿੱਲਾ ਵੀ ਆਪਣਾ ਇਹੋ ਹੀ ਹੈ ਵੀ ਇੱਥੇ ਚੌਥਾ ਜਾਂ ਤੀਜਾ ਚੌਥਾ ਸੂਆ ਵੱਜਦਾ ਨਾ।
ਹਾਂ,
ਹਾਂ, ਇੱਥੇ ਜਹਾਜ਼ ਹੀ ਹੁੰਦਾ ਚੌਥਾ ਸੂਆ।
ਵੇਖੋ ਲੇਵਾ ਵਿਖਾਇਓ ਜੀ ਇਹਦਾ ਕਰੀ ਕਰਮ ਵਾਲੀ ਦਾ।
ਆਹ ਵੇਖੋ,
ਇਹ ਨਹੀਂ ਚੌਥਾ ਸੂਆ ਤੇ ਪੁਰਾਣੀ ਆ, ਘੁਮਾੜੇ ਜੇ।
ਆ ਦੰਦ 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 ਚੈੱਕ ਕਰਾ ਦੇ। ਆਹ ਵੇਖੋ ਜੀ, ਆ ਕਰਮ ਵਾਲੀ ਪੱਠਿਆਂ ਨਾਲ ਕੋਈ ਫਿਰਦੀ ਵੇਖ ਯਾਰ ਹੈ।
ਇਧਰ ਦੇਖੋ। ਹਾਂ, ਇਧਰ ਦੇਖੋ
ਵੇਖੋ, ਠੀਕ ਆ ਜੀ, ਦੰਦ ਵੀ ਘੋੜਿਆਂ ਵਰਗੇ ਆ, ਚੌਥਾ ਸੂਆ। ਚਲੋ ਕੋਈ ਭਰਾ ਇਹ ਨਾ ਆਖੇ ਵੀ ਜਦੋਂ ਕੋਈ ਚੌਥਾ ਸੂਆ ਕਹਿ ਦਿੱਤਾ ਤਾਂ ਕੋਈ ਜ਼ਿਆਦਾ ਸੂਬਿਆਂ 'ਚ ਪਸ਼ੂ ਦੰਦ ਨਾ ਡਿੱਗੇ ਸੁੱਟੇ ਹੋਣ, ਤਾਂ ਕਰਕੇ ਦੰਦ ਚੈੱਕ ਕਰਾਤੇ ਆ।
ਸੰਧੂ ਸਾਹਿਬ, ਜਿਹੜੀ ਚੌਥੇ ਚੌਥੇ ਦੱਸਾਂਗੇ, ਜਿਹੜੀ ਦੂਜੇ ਤੀਜੇ ਜੇ ਹਿਸਾਬ ਨਾਲ ਆਊਗੀ ਉਸ ਹਿਸਾਬ ਨਾਲ ਦੱਸਾਂਗੇ।
ਹਾਂ ਹਾਂ,
ਇਹ ਥੋੜਾ ਆਪਾਂ ਨੂੰ ਅਗਲਾ ਚੌਥੇ ਦੱਸੀ ਤਾਂ ਆਪਾਂ ਦੂਜਾ ਦੱਸ ਕੇ ਵੀਡੀਓ ਪਾ ਦਾਂਗੇ।
ਬਸ ਬਸ।
ਹਾਂਜੀ, ਲੇਵਾ ਸੰਧੂ ਸਾਹਿਬ ਇਹਦਾ ਤੇਰਾਂ ਚੌਦਾਂ ਕਿਲੋ ਵਾਲਾ ਲੱਗਾ ਜੀ ਇਹਨੂੰ।
ਬਾਕੀ ਲੇਵਾ ਵੇਖੋ, ਠੀਕ ਆ। ਸੋ ਗੱਭਣ ਮੱਝ ਆ, ਸਮਾਂ ਚ ਲੈ ਜੂ ਇਹ ਵੀ ਹਨਾ।
ਇਹ ਮਿਕਸ ਬ੍ਰਾਂਡ ਜੀ, ਅੱਖਾਂ ਬਿੱਲੀਆਂ, ਬਾਕੀ ਸਾਰੀ ਕਾਲੀ ਜੀ।
ਕ੍ਰੋਸ ਆ ਗਈ ਹੈ ਬਿਲਕੁਲ।
ਤੇ ਉਹ ਨਿਸ਼ਾਨੀਆਂ ਵਾਲੀਆਂ ਜੇ, ਮੋਹਰਾ, ਨੀਲੀ, ਬੂਰੀ,
ਹਾਂ ਹਾਂ, ਲਓ ਵੀ ਇੱਕ ਕ੍ਰੋਸ ਅੰਗ ਵੀ ਆ ਗਿਆ, ਠੀਕ ਆ। ਬਾਕੀ ਸਟਾਰਟਿੰਗ ਤੋਂ ਹੀ ਆਪਾਂ ਜ਼ਿਕਰ ਕੀਤਾ, ਛੇ ਨਗ ਨੇ, ਛੇ ਵੱਖੋ ਵੱਖਰੀਆਂ ਨਸਲਾਂ ਬਰੀਡਾਂ ਆ ਗਈਆਂ ਨੇ, ਠੀਕ ਆ।
ਛੇ ਬਰੀਡਾਂ
ਬਾਕੀ ਲੇਵਾ ਕਰਮ ਵਾਲੀ ਵੇਖੋ, ਅੱਗੋਂ ਕਿੱਥੋਂ ਸਟਾਰਟ ਹੁੰਦੀ ਆ, ਬੈਕ ਸਾਈਡ ਬਿਲਕੁਲ ਸਾਰ ਦੇ ਨਾਲ ਹੀ ਲੇਵਾ ਲਾਈ ਫਿਰਦੀ ਹੈ।
ਜਿਹੜੀਆਂ ਸੰਧੂ ਸਾਹਿਬ ਗੱਭਣਾ ਜਾਣਗੀਆਂ, ਜਿਹੜੀਆਂ ਗੱਭਣਾ ਜਾਣਗੀਆਂ ਉਹਨਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਹਾਂ
ਜੇ ਕੋਈ ਭਰਾ ਆਣ ਕੇ ਟਿੱਪ ਕੇ ਤਸੱਲੀ ਕਰਦਾ ਹੈ ਉਹਦਾ welcome ਆ।
ਹਾਂ ਹਾਂ ਹਾਂ,
ਜੇ ਕੋਈ ਇਸ ਤਰ੍ਹਾਂ ਮੰਗਾਉਂਦਾ ਹੈ ਫਿਰ ਜਾ ਕੇ ਲਾਹ ਕੇ ਟਿੱਪੜੇ, ਜੇ ਨਹੀਂ ਟਿੱਪਣ ਦੀ ਜਾਏ ਫਿਰ ਥਣਾਂ ਦੀ ਗਾਰੰਟੀ ਹੋਊ।
ਠੀਕ ਹੈ।
ਹਾਂਜੀ
ਲੈ ਵੀ ਗੁਰਲਾਲ, ਮੱਝ ਵੀ ਖਰੀ ਆ, ਕਿਸੇ ਰਕਮ ਦੀਆਂ ਜਿਹੜੀਆਂ ਆਪਣੇ ਕੋਲ ਮਤਲਬ ਕਿ ਗੱਭਣਾ ਮੱਝਾਂ ਪਿੱਛੇ ਭਰ ਦੀ ਗਰੰਟੀ ਤਸੱਲੀ ਆ।
ਸੰਧੂ ਸਾਹਿਬ ਗਾਰੰਟੀਆਂ ਏ, ਗਾਰੰਟੀਆਂ ਐ ਨਹੀਂ ਵੀ ਪੈਸੇ ਲੈ ਲਏ ਗਾਰੰਟੀਆਂ ਖਤਮ ਆ, ਗਾਰੰਟੀਆਂ ਸੂੰਦਿਆਂ ਤੱਕ ਆ।
ਬਿਲਕੁਲ, ਬਸ ਬਸ।
ਹਾਂਜੀ,
ਹਾਂ, ਲੈ ਵੀ ਠੀਕ ਆ।
ਤਸੱਲੀ ਵਾਲੀਆਂ ਮੱਝਾਂ ਏ।
ਗੁਰਲਾਲ, ਕੀ ਮੰਗ ਕੀ ਡਿਮਾਂਡ ਰਹੂਗੀ ਇਹਦੀ?
ਪਚਾਸੀ ਹਜ਼ਾਰ ਦੀ ਦੇ ਦਈਏ ਵੀ।
ਪਚਾਸੀ ਦੀ।
ਹਾਂਜੀ, ਹੁਣ ਤੇ ਭਾਈ ਸੁੱਟਤਾ ਜੇ ਅੱਸੀ ਹਜ਼ਾਰ ਦੀ, ਦੋ ਹਜ਼ਾਰ ਹੋਰ ਛੋੜ।
ਹਾਂ, ਕੋਈ ਜਾਇਜ਼ ਹੋਰ। ਹਾਂ,
ਤੇ ਹੋਰ ਕਰਨੀ ਆ ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ।
ਵੇਖ ਲਾ ਹੈ ਪਝੱਤਰ ਦੀ ਪੂਰਿਆਂ ਦੀ,
ਹਾਂ, ਚੁਹੱਤਰ ਹਜ਼ਾਰ ਦੀ ਦੇਣੀ ਆ।
ਚੁਹੱਤਰ ਹਜ਼ਾਰ ਦੀ।
ਹਾਂਜੀ
ਲਓ ਵੀ ਗਿਫਟ ਗਿਫਟ ਹੀ ਹੁੰਦਾ ਇੱਥੇ ਵੇਖੋ, ਚੁਹੱਤਰ ਹਜ਼ਾਰ ਦੀ ਮੱਝ।
ਹਾਂ, ਮੱਝ ਵੇਖ ਲਓ ਤੇ ਰੇਟ ਵੇਖ ਲਓ।
ਜਸ਼ਨ ਇੱਥੋਂ ਪੁੱਤ ਮਾਰ ਕੇ ਕੈਮਰਾ ਬੇਸ਼ੱਕ ਵਿਖਾ ਦੀ ਇੱਕ ਇੱਧਰ।
ਅਜੇ ਸੰਧੂ ਸਾਹਿਬ ਕੋਈ ਪਰਵਾਹ ਨਹੀਂ ਇਹਨੂੰ ਸੂਣ ਦੀ ਕਰਮ ਵਾਲੀ ਨੂੰ।
ਹਾਂ, ਵਿਖਾ ਦਿਓ ਲੇਵਾ ਚੰਗੀ ਤਸੱਲੀ ਦੇ ਨਾਲ, ਸਾਫ ਸੁਥਰਾ ਲੇਵਾ, ਪੱਧਰੀ ਪੁੱਧਰੀ ਬਹੁਤ ਆ ਬੈਕ ਸਾਈਡ ਤੋਂ, ਠੀਕ ਆ।
ਡੇਅਰੀ ਮਲਬਲ ਦੀ ਮੱਝ ਆ ਸੰਧੂ ਸਾਹਿਬ, ਇਹੋ ਜੀ ਤੋਕੜ ਫੇਰ ਸੱਠ ਪੈਂਹਠ ਹਜ਼ਾਰ ਦੀ ਵਿਕ ਜਾਂਦੀ ਚੇਤਰ 'ਚ ਜਾ ਕੇ।
ਆ ਬਿਲਕੁਲ ਬਿਲਕੁਲ, ਸਿਰਫ ਚੁਹੱਤਰ ਹਜ਼ਾਰ ਦੀ ਅੱਜ ਮਿਲ ਜੂਗੀ।
ਹਾਂਜੀ
ਯੈਸ ਨੋ।
ਹੋਰ ਕੋਈ ਗੱਲਬਾਤ ਗੁਰਲਾਲ?
ਗੱਲਬਾਤ ਸੰਧੂ ਸਾਹਿਬ ਇਹ ਆ ਵੀ ਜੇ ਕੋਈ ਭਰਾ ਆਉਂਦਾ ਏ, ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ, ਜੋ ਕੋਈ ਆਪਣੇ ਭਰੋਸੇ ਮੰਗਾਉਂਦਾ ਏ, ਜਾ ਕੇ ਡੰਗਰ ਲਾਹ ਕੇ ਤਸੱਲੀ ਕਰਕੇ ਫਿਰ ਭਾਵੇਂ ਮਾਇਆ ਦੇ ਦੇਵੇ, ਸਾਈ ਬਿਆਨਾ ਪਾਵੇ, ਆਣ ਕੇ ਆਪਦੀ ਤਸੱਲੀ ਕਰੇ।
ਹਾਂ, ਬਿਲਕੁਲ,
ਜੇ ਨਹੀਂ ਆਉਂਦਾ ਤੇ ਫਿਰ ਆਪਦੀਆਂ ਮੰਗਾ ਕੇ ਤਸੱਲੀ ਕਰਕੇ ਮਾਇਆ ਦੇਵੇ।
ਹਾਂ, ਬਿਲਕੁਲ ਬਿਲਕੁਲ। ਸੋ ਮੱਝਾਂ ਦੋਸਤੋ ਤੁਹਾਨੂੰ ਦਿਖਾਤੀਆਂ ਨੇ, ਵੈਰਾਈਟੀ ਹਰ ਇੱਕ ਚੀਜ਼।
ਹਾਂਜੀ, ਇਹ ਥੋੜਾ ਵੀ ਸੰਧੂ ਸਾਹਿਬ ਜਿਹੜੀ ਇੱਥੇ ਗੱਲ ਦੱਸੀ ਉੱਥੇ ਨਾ ਜਾ ਕੇ ਨਿਕਲੂਗੀ, ਜੋ ਇੱਥੇ ਦੱਸਾਂਗੇ ਚਵਾ ਕੇ ਤਸੱਲੀ ਕਰਾ ਕੇ ਦਾਂਗੇ।
ਹਾਂ ਹਾਂ ਹਾਂ,
ਆ ਜਿਸ ਤਰ੍ਹਾਂ ਇੱਥੇ ਬੰਨ ਦਿੰਦੀਆਂ, ਅਗਲੇ ਦੇ ਘਰ ਵੀ ਬੰਨ ਜਾ ਕੇ ਅਗਲਾ ਜਿਹਨੇ ਪੈਸੇ ਦੇਣੇ ਆ।
ਆਹ ਵੇਖੋ, ਇਹ ਨਹੀਂ ਭਾਵੇਂ ਤੁਰ ਫਿਰ ਕੇ ਜਦੋਂ ਮਰਜ਼ੀ ਚਾਹ ਕੱਪ ਪੀ ਕੇ ਆ ਜਾਓ, ਰੋਟੀ ਪਾਣੀ ਖਾ ਕੇ ਹੈ।
ਆਹ ਵੇਖੋ, ਹਾਂ ਆ ਜਾਓ, ਮੈਂ ਚੋਣ ਲੱਗੇ ਮੈਂ ਆਖੂਗੀ ਆ ਜਾਓ ਚਲੋ, ਮੈਂ ਵੱਲੋਂ ਨਾ ਕੋਈ ਨਾ ਆਊਗੀ।
ਆਹ ਵੇਖੋ ਜੀ, ਇਹ ਨਹੀਂ ਵੀ ਕੋਈ ਇੱਕ ਅੱਧੀ ਵਾਰੀ ਬਹਿ ਗਿਆ ਤੇ ਦਾਅ ਲੱਗ ਗਿਆ, ਦੂਜੀ ਵਾਰੀ ਆਊ ਨਾ ਥੱਲੇ।
ਹੂੰ ਨਾ ਨਾ ਦਾਲ ਵਾਲਾ ਕੋਈ ਚੱਕਰ ਹੀ ਨਹੀਂ। ਇੱਧਰ ਦੇਖੋ
ਆਹ ਮਾਰੋ ਨਿਗਾਹ, ਠੀਕ ਆ। ਵੇਖੋ ਚਵਾਈ ਕਰਮ ਵਾਲੀ ਨੂੰ, ਠੀਕ ਆ ਜੀ। ਹਜੇ ਕੱਲ ਦੀ ਸੂਈ ਹੈ ਤੇ ਅੱਜ ਦੂਜਾ ਦੇਣਾ, ਅੱਜ ਸੂਈ ਹੈ ਤੜਕੇ ਮਾਰਨਿੰਗ ਦੀ, ਆਹ ਹੁਣ ਸੂਈ ਆਪਣੇ ਕੋਲ, ਠੀਕ ਆ ਜੀ।
ਉਂਗਲ ਉਂਗਲ ਜਿੱਡੀ ਮੋਟੀ ਦਰ। ਸੰਧੂ ਸਾਹਿਬ ਅੱਜ ਸੂਈ ਆ, ਅੱਜ ਤੜਕੇ ਸੂਈ ਆ। ਹਾਂਜੀ
ਸੋ ਬਾਕੀ ਡਿਟੇਲ ਹਾਂ ਡਿਟੇਲ ਦੇਤੀ ਤੁਹਾਨੂੰ ਸਾਰੇ ਵੀਰਾਂ ਨੂੰ।
ਹਾਂ, ਇਹਦੇ ਜੇਰ ਪੈਣ ਵਾਲੀ ਆ। ਹਾਂਜੀ,
ਲੇਵਿਆਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਈ ਆ, ਕੱਲਾ ਕੱਲਾ ਨਖੇੜ ਤੁਹਾਨੂੰ ਵਿਖਾਤਾ ਆਪਸੀ ਥਣਾਂ ਦਾ। ਲੈ ਵੀ ਗੁਰਲਾਲ, ਇੱਕ ਨੰਬਰ ਵੀਰ ਬੋਲਦੇ ਆਪਦੇ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਹਾਂ,
ਇਸ ਨੰਬਰ ਤੇ ਕੋਈ ਭਰਾ ਆਪਣੇ ਨਾਲ ਕਨੈਕਟ ਕਰਕੇ ਨਾ ਪਸ਼ੂਆਂ ਦਾ ਆ ਸਕਦਾ।
ਬਿਲਕੁਲ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਲਾਸਟ ਤੱਕ ਵੀਡੀਓ ਤੇ ਜਾਣ ਲਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਇਹ ਅੱਜ ਨਾਗ ਸੀਗੇ ਵੀਰ ਗੁਰਲਾਲ ਦੇ ਕੋਲ, ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ।
ਹਾਂਜੀ।
ਮਾਲ ਆਉਂਦਾ ਰਹਿੰਦਾ, ਬਾਕੀ ਪੁੱਛਗਿੱਛ ਕਰਦੇ ਰਿਹਾ ਕਰੋ ਸਮੇਂ-ਸਮੇਂ ਦੇ ਨਾਲ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ।